ਮੋਟਰ ਉੱਪਰ ਚੱਕ ਲਓ ਬੇਟੇ।
ਨਮਸਕਾਰ। ਕਿਸ ਤਰ੍ਹਾਂ ਲੱਗ ਰਿਹਾ, ਨਾਭਾ ਦਿਵਸ ਮੌਕੇ ਤੋਂ ਪਹਿਲਾਂ ਆਪਾਂ ਸਫਾਈ ਅਭਿਆਨ ਸ਼ੁਰੂ ਕੀਤਾ?
मुझे ना सफाई अभियान से ज़्यादा ये अच्छा लग रहा है कि सफाई अभियान की शुरुआत इन लड़कियों के हाथ हो रही है, बच्चों के हाथों हो रही है। तो वो देख के बहुत अच्छा लगा कि जिस तरह से ये being a private school also इतना आगे बढ़ के इसमें पार्टिसिपेट कर रहे हैं।
ਤੇ ਕਿੱਥੋਂ ਪਾਰਵਤੀ ਖੋਖੇ ਤੋਂ ਲੈ ਕੇ ਤੇ ਅੱਜ 2 ਦਿਨ ਚੱਲਣਾ ਜੀ ਸਫਾਈ?
जी, 2 दिन चलना है। हमारा वैसे प्लान है कि इस नाभा दिवस से पहले सर्कुलर रोड नाभा को अच्छे से साफ़ सुथरा किया जाए।
ठीक है।
और मुझे बहुत खुशी है, इसमें सभी पॉलिटिकल पार्टी है, सारी ऑर्गेनाइजेशंस हैं, स्कूल्स हैं जो इसमें सब पार्ट ले रही है। जैसे आप देख सकते हैं, पीछे और भी बच्चे आ रहे हैं।
ठीक है।
तो मैं चाहती हूँ ये मुहिम हम पूरा साल चलाएं और एक साल में नाभा को पंजाब का सबसे साफ़ सुथरा शहर बनाने की कोशिश करें।
ਮੌਜੂਦਾ ਜਿਹੜੇ ਸਰਕਾਰ ਹੈ ਪੰਜਾਬ ਦੀ, ਉਹ ਤਾਂ ਕਹਿੰਦੇ ਅਸੀਂ ਸਫਾਈ ਬਹੁਤ ਕਰਦੇ, ਪਰ ਲੱਗਦਾ ਹੈ ਕਿਤੇ ਜਿਵੇਂ ਤੁਸੀਂ ਸ਼ੁਰੂਆਤ ਕੀਤੀ ਹੈ, ਕਿਤੇ ਕਮੀ ਰਹਿ ਰਹੀ ਹੈ ਥੋੜ੍ਹੀ?
मेरा ये मानना है कि अकेले सरकार भी कुछ नहीं कर सकती और अकेले हम भी कुछ नहीं कर सकते। जब हमें मिल के काम करेंगे ना, तभी हमारा शहर साफ होगा।
तो जैसे आप इंदौर से हो, तो आप कहते हो कि हमने नाभा इंदौर जैसा साफ रखना है। आप हर बार
बिल्कुल, इंदौर सबसे क्लीनेस्ट सिटी है इंडिया की। तो मेरी इच्छा है, जैसे मेरा पीहर है, वैसे ही मेरा ससुराल हो जाए, ऐसे साफ सुथरा।
नाभा।
धन्यवाद।
क्या कहना चाहते हो नाभा की?
नहीं, I am very happy that I'm getting an opportunity to clean my city, and this is very good for the environment because all over there's a lot of talk about cleaning the environment, and the best thing is that we start with cleaning the place where we are staying. So I'm very happy that we are doing this.
ਜੱਜ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਖੁਦ ਝਾੜੂ ਚੱਕੋਗੇ ਨਾਲ?
ਬਿਲਕੁਲ ਚੱਕਾਂਗੇ ਜੀ। ਸਫਾਈ ਕਰਨ ਦੇ ਵਿੱਚ ਕੋਈ ਇਤਰਾਜ਼ ਨਹੀਂ, ਕਿਉਂਕਿ ਲੋਕ ਆਪਾਂ ਹੀ ਗੰਦ ਪਾਉਣ ਵਾਲੇ ਆ। ਜੇ ਆਪਾਂ ਹੀ ਨਹੀਂ ਸਫਾਈ ਕਰਾਂਗੇ, ਸਰਕਾਰ ਕੀ ਕਰੇਗੀ? ਆਪਾਂ ਨੂੰ ਵੀ ਚਾਹੀਦਾ ਹੈ ਕਿ ਜੇ ਆਪਾਂ ਗੰਦ ਪਾਉਂਦੇ ਆ, ਜਿਹੜਾ ਪਲਾਸਟਿਕ ਦੇ ਪੋਲੀਥੀਨਸ ਹੈ, ਹੋਰ ਸੁੱਟਦੇ ਆ, ਜਿਹਦੇ ਨਾਲ ਸਾਰੀ ਹਰਡਲਸ ਆਉਂਦੀਆਂ ਸਫਾਈ ਨੂੰ ਹੋਰ, ਉਹ ਜ਼ਰੂਰ ਰਿਮੂਵ ਹੋਣੀਆਂ ਚਾਹੀਦੀਆਂ।
ਨਾਭੇ ਦੇ ਵਿੱਚ ਸਫਾਈ ਬਹੁਤ ਹੋ ਰਹੀ ਹੈ, ਪਰ ਇਹ ਕੀ ਲੋੜ ਪੈ ਗਈ?
ਇਹ ਲੋੜ ਪੈ ਗਈ ਜੀ, ਜਿਹੜੇ ਪਲਾਸਟਿਕ ਪੋਲੀਥੀਨਸ ਨੇ, ਹੋਰ ਨੇ, ਉਹ ਜਦੋਂ ਰਿਮੂਵ ਨਹੀਂ ਹੁੰਦੇ, ਲੋਕ ਸੁੱਟ ਜਾਂਦੇ ਨੇ, ਰਾਤੋਂ ਰਾਤ ਸੁੱਟਦੇ ਨੇ, ਉਹਨੂੰ ਰਿਮੂਵ ਕਰਨਾ ਜ਼ਰੂਰੀ ਹੈ। ਲੋਕਾਂ ਦੀ ਅਵੇਅਰਨੈਸ ਕਰਨ ਵਾਸਤੇ ਇਹ ਕੰਮ ਕੀਤਾ ਜਾ ਰਿਹਾ।
ਟੈਂਪੂ ਵੀ ਲਗਾਏ ਹੋਏ ਨੇ ਨਾਭੇ ਦੇ ਵਿੱਚ, ਪਰ ਫਿਰ ਵੀ ਸਫਾਈ ਦੀ ਲੋੜ ਹੈ।
ਫਿਰ ਵੀ ਜਿਹੜੇ ਟੈਂਪੂ ਲਗਾਏ ਆ, ਆਪਣੀ ਡਿਊਟੀ ਬਣਦੀ ਹੈ ਕਿ ਜਿਹੜਾ ਕੂੜਾ ਹੈ ਉਹਨੂੰ ਇੱਕ ਸਾਈਡ 'ਤੇ ਸਿੱਟੀਏ, ਜਿੱਥੇ ਉਹਨਾਂ ਦੇ ਡੰਪਸ ਬਣੇ ਨੇ ਉੱਥੇ ਸਿੱਟੀਏ, ਤਾਂ ਜੋ ਪ੍ਰੋਪਰ ਉਹਨੂੰ ਚੱਕਿਆ ਜਾ ਸਕੇ। ਪਰ ਲੋਕ ਕੀ ਕਰਦੇ ਨੇ, ਸੜਕਾਂ 'ਤੇ ਇਸ ਫਿਰ ਖਾ ਕੇ ਸੁੱਟ ਦਿੰਦੇ ਨੇ। ਅਸੀਂ ਅਵੇਅਰਨੈਸ ਕਰਨਾ ਚਾਹੁੰਦੇ ਹਾਂ ਕਿ ਸਾਰਾ ਕੁਝ ਠੀਕ ਹੋਵੇ। ਸ਼ਾਹੀ ਪਰਿਵਾਰ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਇਹ ਮੁਹਿੰਮ ਆਰੰਭੀ ਹੈ। ਮਹਾਰਾਣੀ ਪ੍ਰੀਤੀ ਸਿੰਘ, ਮਹਾਰਾਣੀ ਉਮਾ ਸਿੰਘ ਜੀ ਸਪੈਸ਼ਲੀ ਚਾਹੁੰਦੇ ਨੇ ਕਿ ਨਾਭਾ ਨੀਟ ਐਂਡ ਕਲੀਨ ਹੋਵੇ, ਲੋਕ ਅਵੇਅਰ ਹੋਣ।
ਕੀ ਕਹਿਣਾ ਚਾਹੁੰਦੇ ਹੋ ਜੀ, ਨਾਭਾ ਦਿਵਸ ਮੌਕੇ ਤੋਂ ਪਹਿਲਾਂ ਨਾਭਾ 'ਚ ਸਫਾਈ ਹੋ ਰਹੀ ਹੈ, ਸਫਾਈ ਅਭਿਆਨ 'ਚ?
ਸਫਾਈ ਦਾ ਬਹੁਤ ਅੱਛਾ ਇੰਤਜ਼ਾਮ ਹੋ ਰਿਹਾ ਜੀ। ਸਾਰੇ ਸਫਾਈ ਜ਼ਰੂਰ ਹੋਣੀ ਚਾਹੀਦੀ ਹੈ। ਮੈਂ ਨਾਭੇ ਤੋਂ ਹੀ ਹਾਂ, ਪੁਰਾਣਾ ਫਰੀਡਮ ਫਾਈਟਰ। ਮੇਰੇ ਸਾਹਿਬ ਬਚਨ ਸਿੰਘ ਫਰੀਡਮ ਫਾਈਟਰ ਸੀ। ਮਹਾਰਾਜਾ ਰਿਪੁਦਮਨ ਸਿੰਘ ਨਾਲ ਵੀ ਉਹਨਾਂ ਨੇ ਸਜ਼ਾ ਕੱਟੀ, ਬਾਬਲ ਕਾਂਟੀ ਵੀ ਕੱਟੀ, ਦੇਹਰਾਦੂਨ ਵੀ ਕੱਟੀ। 17.5 ਸਾਲ ਉਹਨਾਂ ਨੇ ਸਜ਼ਾ ਕੱਟੀ ਦੇਸ਼ ਦੀ ਆਜ਼ਾਦੀ ਲਈ। ਇਸ ਲਈ ਮੈਂ ਚਾਹੁੰਦਾ ਵੀ ਸਾਡਾ ਦੇਸ਼ ਹਮੇਸ਼ਾ ਤੰਦਰੁਸਤ ਔਰ ਖੁਸ਼ ਰਹੇ, ਆਜ਼ਾਦ ਰਹੇ ਔਰ ਸਭ ਦੇ ਭਲੇ ਹੋ।
ਕਿਹੜਾ ਸਕੂਲ ਹੈ ਮੈਡਮ?
ਹਾਂ, New Indian Public Senior Secondary School, Nabha. ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਇਸ ਸ਼ਾਹੀ ਪਰਿਵਾਰ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹ ਮੁਹਿੰਮ ਸ਼ੁਰੂ ਕੀਤੀ ਹੈ, ਕਿਉਂਕਿ ਇਹ ਸਾਡੇ ਲਈ, ਨਾਭੇ ਲਈ ਬਹੁਤ ਜ਼ਰੂਰੀ ਸੀ। ਤੇ ਮੇਰਾ ਖਿਆਲ ਵੀ ਜੀ ਜਦੋਂ ਇੰਨੇ ਛੋਟੇ ਬੱਚੇ ਜਿਹੜੇ ਸਾਡੇ ਮੇਰੇ New Indian Public Senior Secondary School ਦੇ ਬੱਚੇ ਪਾਰਟੀਸਪੇਟ ਕਰ ਰਹੇ ਨੇ, ਮੇਬੀ ਹੋਰ ਸਕੂਲਾਂ ਦੇ ਵੀ ਕਰ ਰਹੇ ਨੇ, ਕਿਉਂਕਿ ਜੇ ਅਸੀਂ ਬੱਚਿਆਂ 'ਚ ਜਾਗਰੂਕਤਾ ਪੈਦਾ ਕਰਾਂਗੇ, ਮੇਰਾ ਖਿਆਲ ਵੱਡੇ ਹੋਣ ਤੱਕ ਇਹਨਾਂ ਦੇ ਵਿੱਚ, ਕਿਉਂਕਿ ਪ੍ਰੈਕਟੀਕਲੀ ਕਰਕੇ ਦੇਖ ਰਹੇ ਨੇ, ਇਹ ਭੁੱਲਣਗੇ ਨਹੀਂ ਗੇ। ਮੈਂ ਮਹਾਰਾਣੀ ਸਾਹਿਬਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਬੱਚਿਆਂ ਨੂੰ ਵੀ ਇਸ ਪਾਸੇ ਇਹਨਾਂ ਨੇ ਸੱਦਿਆ ਹੈ ਕਿ ਤਾਂ ਕਿ ਵੱਡੇ ਹਜੇ ਅਸੀਂ ਭੁੱਲ ਜਾਂਦੇ ਹਾਂ, ਬੱਚੇ ਨੂੰ ਜਿਹੜੀ ਚੀਜ਼ ਪ੍ਰੈਕਟੀਕਲ ਕਰਵਾਈ ਜਾਂਦੀ ਹੈ, ਉਹ ਭੁੱਲਦੇ ਨਹੀਂ ਬੱਚੇ। Thank you.
ਕਿਸ ਤਰ੍ਹਾਂ ਲੱਗਦਾ ਵੀਰੇ, ਕਿਸ ਤਰ੍ਹਾਂ ਲੱਗ ਰਿਹਾ ਅੱਜ ਤੁਸੀਂ ਨਾਭਾ ਦਿਵਸ ਮੌਕੇ ਤੋਂ ਪਹਿਲਾਂ ਸਫਾਈ ਅਭਿਆਨ ਦੇ ਵਿੱਚ ਪਹੁੰਚੇ ਹੋ ਤੇ ਕਿਸ ਤਰ੍ਹਾਂ ਲੱਗ ਰਿਹਾ?
ਤਾਂ ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਜੀ। ਸਫਾਈ ਤਾਂ ਜ਼ਰੂਰੀ ਹੈ ਜੀ।
ਸਫਾਈ ਜ਼ਰੂਰੀ ਹੈ।
ਹਾਂ ਜੀ, ਹਾਂ।
ਤੁਸੀਂ ਰੋਜ਼ ਸਫਾਈ ਕਰਦੇ ਹੋ?
ਹਾਂਜੀ, ਹਾਂਜੀ।
ਤੇ ਅੱਜ ਇੱਕ ਵਿਸ਼ੇਸ਼ ਸਫਾਈ ਹੈ।
ਹਾਂਜੀ, ਹਾਂਜੀ।
ਕਿਸ ਤਰ੍ਹਾਂ, ਕੀ ਕਹਿਣਾ ਚਾਹੁੰਦੇ?
ਵਧੀਆ ਜੀ, ਸਮਕਾ ਸ਼ਹਿਰ ਸਾਫ ਸੁਥਰਾ ਹੋਊਗਾ ਜੀ।
ਠੀਕ ਹੈ।
ਤੇ ਵਧੀਆ ਜੀ।
ਲੋਕਾਂ ਨੂੰ
ਜਾਗਰੂਕ ਕਰਨ ਵਾਸਤੇ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਵੀ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੋ ਜੀ।
ਠੀਕ ਹੈ।
ਠੀਕ ਹੈ ਜੀ। ਤੇ ਜੀ ਆਪਣਾ ਜਿੰਨੀ ਸਫਾਈ ਰਹੂਗੀ, ਉਨਾ ਵਧੀਆ ਹੋਊਗਾ ਜੀ। ਬਿਮਾਰੀਆਂ ਤੋਂ ਵੀ ਬਚਾਅ ਰਹੂਗਾ ਜੀ।
ਅਸੀਂ ਵੀ ਚਾਹੁੰਦੇ ਹਾਂ ਵੀ ਸਫਾਈ ਐਨ ਵਧੀਆ ਸ਼ਹਿਰ ਦੀ ਹੋਵੇ ਜੀ।
ਹਾਂ, ਤੁਸੀਂ ਸਵੇਰੇ
ਸਾਡਾ ਫਰਜ਼ ਬਣਦਾ, ਅਸੀਂ 5 ਵਜੇ ਸਵੇਰੇ ਆ ਕੇ ਲੱਗ ਜਾਂਦੇ ਹਾਂ ਜੀ। ਠੀਕ ਹੈ। ਐਨ ਬਹੁਤ ਵਧੀਆ ਰੀਝ ਨਾਲ ਸਫਾਈ ਲੱਗੇ ਹੋਏ ਆ ਕਰਨ ਵੀ ਨਾਭਾ ਸ਼ਹਿਰ ਸਾਫ਼ ਰਹੇ।
ਨਾਭਾ ਸ਼ਹਿਰ ਸਾਫ਼ ਰਹੇ।
ਹਾਂਜੀ, ਕੋਈ ਚੱਕਰ ਨਹੀਂ। ਆਈ ਨਹੀਂ ਹਜੇ ਫਲੈਕਸ।
ਸਰ, ਤੁਸੀਂ ਵੀ ਸਫਾਈ ਅਭਿਆਨ 'ਚ ਪਹੁੰਚੇ ਹੋ ਨਾਭੇ?
ਜੀ ਸਰ।
ਨਾਭਾ ਤੋਂ ਹੀ ਲੋਕਲ?
ਹਾਂ, ਲੋਕਲ ਜੀ, ਨਾਭੇ ਤੋਂ।
ਕਿੱਥੋਂ?
ਨਾਭਾ ਫਿਜ਼ੀਕਲ ਅਕੈਡਮੀ ਨਾਭੇ ਤੋਂ ਹੀ ਹੈ ਜੀ।
ਠੀਕ ਹੈ ਜੀ, ਕੀ ਸੋਚਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ ਵੀ ਅਸੀਂ ਇਸ ਰਿਆਸਤੀ ਸ਼ਹਿਰ ਦੇ ਵਾਸੀ ਹਾਂ, ਭਾਗਾਂ ਵਾਲੀ ਗੱਲ ਹੈ।
ਠੀਕ ਹੈ ਜੀ।
ਤੇ ਇੱਕ ਗੱਲ ਤੋਂ ਅਸੀਂ ਮਤਲਬ ਮਹਿਸੂਸ ਵੀ ਕਰਦੇ ਹਾਂ ਵੀ ਇਸ ਤਰ੍ਹਾਂ ਦੇ ਕੰਮਾਂ ਲਈ ਸਾਨੂੰ ਮਹਾਰਾਣੀ ਸਾਹਿਬਾਂ ਵੱਲੋਂ ਸੱਦਾ ਦਿੱਤਾ ਜਾਂਦਾ, ਜਦ ਕਿ ਇਹ ਸਾਡੀ ਨੈਤਿਕ ਜ਼ਿੰਮੇਵਾਰੀ ਬਣਦੀ ਆ। ਅਸੀਂ ਨਾਭੇ ਦੀ ਸਫਾਈ ਦੇ ਵਿੱਚ ਆਪਣੇ ਆਪ ਮਨ ਚਾਹਿਓ ਯੋਗਦਾਨ ਪਾਈਏ। ਹੁਣ ਅਸੀਂ ਇੱਥੇ ਦੋ ਇੰਸਟੀਚਿਊਟ ਮੈਡਮ ਖੁਸ਼ਵਿੰਦਰ ਕੌਰ ਖਹਿਰਾ ਜੀ, Principal, New Indian Public Senior Secondary School, ਤੇ ਸਾਡੇ ਐਮਡੀ ਸਾਹਿਬ ਕਾਹਨ ਸਿੰਘ ਖਹਿਰਾ ਜੀ ਤੇ ਮੈਂ ਨਾਭਾ ਫਿਜ਼ੀਕਲ ਅਕੈਡਮੀ ਤੋਂ। ਸਾਡੇ ਦੋ ਹੀ ਇੰਸਟੀਚਿਊਟ ਜਿਹੜੇ ਨੇ, ਉਹ ਜਦੋਂ ਕਹਿਣਗੇ, ਅੱਜ ਵੀ, ਜਦੋਂ ਅੱਗੇ ਤੋਂ ਵੀ ਕਹਿਣਗੇ, ਨਾਭੇ ਦੀ ਕਿਸੇ ਵੀ ਮੂਵਮੈਂਟ ਦੇ ਵਿੱਚ, ਲੋਕ ਭਲਾਈ ਦੀ ਮੂਵਮੈਂਟ ਦੇ ਵਿੱਚ ਹਿੱਸਾ ਪਾਉਣ ਲਈ ਕਹਿਣਗੇ, ਅਸੀਂ ਹਾਜ਼ਰ ਹੋਵਾਂਗੇ। ਮੇਰੀ ਸਾਰੀ ਟੀਮ ਤੇ ਮੇਰਾ ਸਕੂਲ ਸਾਰੇ ਹਾਜ਼ਰ ਨੇ।
ਟੀਮ ਵੀ ਝਾੜੂ ਚੱਕੂਗਾ ਜੀ?
ਬਿਲਕੁਲ ਜੀ, ਕੋਈ ਚੱਕਰ ਨਹੀਂ, ਸਾਡਾ ਆਪਣਾ ਸ਼ਹਿਰ ਹੈ ਜੀ।
ਕਦੇ ਇਹ ਤਾਂ ਨਹੀਂ ਬੱਚਿਆਂ ਨੂੰ ਤਾਂ ਇਹ ਤਾਂ ਨਹੀਂ ਲੱਗੂਗਾ?
ਮਤਲਬ ਨਹੀਂ, ਇਹਨਾਂ ਨੇ ਅੱਗੇ ਮਹਿਕਮੇ 'ਚ ਆਪਣੀ ਅਕੈਡਮੀ ਦੇ ਜੀ 200-250 ਬੱਚਾ ਪੰਜਾਬ ਪੁਲਿਸ 'ਚ ਭਰਤੀ ਹੋ ਗਿਆ, ਈਵਨ ਸਬ ਇੰਸਪੈਕਟਰ ਵੀ। ਤੇ ਇਹ ਮਹਿਕਮੇ 'ਚ ਜਾ ਕੇ ਸੇਵਾਵਾਂ ਕਰਨਗੇ ਜੀ ਅੱਗੇ ਫਿਰ। ਇਹਨਾਂ ਨੂੰ ਪਹਿਲਾਂ ਤੋਂ ਇਹੀ ਸਿਖਾਇਆ ਜਾਂਦਾ ਜੀ, ਆਪਦੇ ਗਰਾਊਂਡ ਦੀ ਖੁਦ ਸਫਾਈ, ਆਲੇ ਦੁਆਲੇ ਦੀ ਖੁਦ ਸਫਾਈ। ਤੇ ਇਹ ਤਾਂ ਆਪਣਾ ਸ਼ਹਿਰ ਹੈ ਜੀ, ਅਸੀਂ ਮਾਣ ਨਾਲ ਕਹਿੰਦੇ ਹਾਂ ਅਸੀਂ ਨਾਭੇ ਦੇ ਹਾਂ, ਆਪਣਾ ਰਿਆਸਤੀ ਸ਼ਹਿਰ ਹੈ ਜੀ। ਤੇ ਜੀਂਦ ਤੋਂ ਬਾਅਦ ਦੂਜੀ ਵੱਡੀ ਰਿਆਸਤ ਆਪਣੀ ਇਹ ਹੈ ਜੀ, ਇਹ ਤੋਂ ਵੱਡੀ ਆਪਣੀ ਪਟਿਆਲਾ, ਉਹ ਵੀ ਆਪਣਾ ਹੀ ਹੈ ਜੀ, ਇਹ ਵੀ ਆਪਣਾ ਹੀ ਹੈ ਜੀ। ਤੇ ਸਾਨੂੰ ਕੋਈ ਇਸ ਤਰ੍ਹਾਂ ਦੇ ਕੋਈ ਮਹਿਸੂਸ ਹੋਣ ਵਾਲੀ ਗੱਲ ਨਹੀਂ ਹੈਗੀ। ਅਸੀਂ ਸਗੋਂ ਖੁਸ਼ ਨਸੀਬ ਹਾਂ ਵੀ ਸਾਨੂੰ ਨਾਭੇ ਦੀ ਸਫਾਈ ਕਰਨ ਦਾ ਮੌਕਾ ਮਿਲਿਆ ਜੀ।
ਕਿਸ ਤਰ੍ਹਾਂ ਲੱਗਦਾ ਵੀਰੇ, ਕੋਈ ਇਹ ਤਾਂ ਨਹੀਂ ਲੱਗਦਾ ਵੀ?
ਨਹੀਂ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਹੁਤ ਵਧੀਆ ਲੱਗ ਰਿਹਾ ਜੀ। ਜਿਵੇਂ ਸਰ ਕਹਿਣਗੇ ਉੱਕਣ ਉਹਨਾਂ ਦੇ ਮਗਰ ਲੱਗਣਗੇ ਜੀ।
ਹਾਂਜੀ।
ਬੋਲੋ ਬੇਟਾ। ਇਹ ਬਾਹਰ ਦਾ ਜੀ, ਇਹ ਯੂਪੀ ਦਾ ਜੀ।
ਹਾਂਜੀ। ਨਾਭੇ
ਵਧੀਆ ਗੱਲ ਹੈ ਜੀ, ਨਾਭਾ ਵੀ ਦੂਰ ਹੈ।
ਕਰਨੀ ਚਾਹੀਦੀ ਹੈ, ਕਰਨੀ ਚਾਹੀਦੀ ਹੈ ਸਫਾਈ?
ਹਾਂਜੀ ਹਾਂ, ਕਰਨੀ ਚਾਹੀਦੀ ਜੀ।
ਹਾਂਜੀ ਹਾਂ, ਵਧੀਆ ਵਧੀਆ। ਨਾਭੇ ਦੀ ਸਫਾਈ ਜ਼ਰੂਰੀ ਆ ਜੀ। ਆਪਣਾ ਸ਼ਹਿਰ ਹੈ ਜੀ ਨਾਭਾ, ਸਾਨੂੰ ਇਹਦੀ ਸਫਾਈ ਜ਼ਰੂਰ ਕਰਨੀ ਚਾਹੀਦੀ ਹੈ, ਅਸੀਂ ਨਾਲ ਆ ਜੀ ਸਫਾਈ ਦੇ।
ਬੇਟਾ, ਕੀ ਕਹਿਣਾ ਚਾਹੋਗੇ?
New Indian public skill school ਵੱਲੋਂ, ਨਿਊ ਇੰਡੀਅਨ ਪਬਲਿਕ ਸਕੂਲ ਵੱਲੋਂ ਅਸੀਂ ਵਿਦਿਆਰਥੀ ਹਾਂ ਤੇ ਸਾਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ ਵੀ ਅਸੀਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ 'ਚ ਯੋਗਦਾਨ ਪਾ ਰਹੇ ਹਾਂ।
New Indian Public Senior Secondary School. ਅਸੀਂ ਹਮੇਸ਼ਾ ਐਵੇਂ ਸਫਾਈ ਦੇ ਵਿੱਚ ਯੋਗਦਾਨ ਦੇਵਾਂਗੇ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਸਾਨੂੰ ਇਹ ਕੰਮ ਕਰਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ। ਅਸੀਂ ਹਮੇਸ਼ਾ ਐਵੇਂ ਯੋਗਦਾਨ ਪਾਵਾਂਗੇ।
ਲੈ ਲਈ। ਵੀਰ ਜੀ, ਤੁਸੀਂ ਵੀ ਹਿੱਸਾ ਬਣੇ ਹੋ ਜੀ ਇਸ ਮੁਹਿੰਮ ਦਾ?
ਹਾਂਜੀ।
ਕਿਵੇਂ ਲੱਗਿਆ?
ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ ਗਾ ਜਿਹੜਾ ਕਰ ਰਹੇ ਨੇਗੇ ਜੀ।
ਹੋਰ ਕੀ ਕਹਿਣਾ ਚਾਹੋਗੇ?
ਦੇਖੋ, ਇਹੋ ਜਿਹੇ ਉਪਰਾਲੇ ਚੱਲਦੇ ਰਹਿਣੇ ਚਾਹੀਦੇ ਨੇ ਜੀ। ਵਧੀਆ ਗੱਲ ਆ ਕਿ ਕਲੀਨ ਰਹੂਗਾ ਤਾਂ ਸਵਸਥ ਰਹਿਣਗੇ।
ਠੀਕ ਹੈ। ਹਾਂਜੀ।
ਸਾਨੂੰ ਇਹ ਕੰਮ ਕਰਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ। ਅਸੀਂ ਹਮੇਸ਼ਾ ਐਵੇਂ ਯੋਗਦਾਨ ਪਾਵਾਂਗੇ।
ਲੈ ਲਈ।